ਦਰਬਾਰ ਸਾਹਿਬ ਦੀ ਪਰਿਕਰਮਾ ਦੇ ਦੌਰਾਨ ਜਿੱਥੇ ਲੋਕ ਸੰਗਤਾਂ ਲਾਈਨਾਂ ਦੇ ਵਿੱਚ ਲੱਗ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਨੇ, ਗੁਰੂ ਦੇ ਦਰਸ਼ਨ ਦੇ ਲਈ ਲਾਈਨਾਂ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਤੇ ਉੱਥੇ ਹੀ ਇੱਕ ਕੁੜੀ ਮੋਬਾਈਲ ਤੇ ਖੇਡ ਰਹੀ ਹੈ candy crush.
ਇਹ ਬੀਬੀ ਪਿਛਲੇ ਕਾਫੀ ਸਮੇਂ ਤੋਂ ਲਾਈਨ 'ਚ ਲੱਗੀ ਹੋਈ ਗੇਮ ਖੇਡ ਰਹੀ ਆ।
ਇਸ ਕੁੜੀ ਨੂੰ ਵਾਇਰਲ ਕਰ ਰਹੇ ਨੇ, ਇਸ ਦੀ ਵੀਡੀਓ ਅੱਗੇ ਤੱਕ ਸ਼ੇਅਰ ਕਰ ਰਹੇ ਨੇ ਤੇ ਕਹਿ ਰਹੇ ਨੇ, ਅਗਰ ਗੇਮਾਂ ਹੀ ਖੇਡਣੀਆਂ ਹੁੰਦੀਆਂ ਨੇ ਤਾਂ ਤੁਸੀਂ ਇੱਕ ਬੰਦ ਕਮਰੇ ਦੇ ਵਿੱਚ ਕਿਉਂ ਨਹੀਂ ਖੇਡਦੇ? ਗੁਰਦੁਆਰੇ ਦੀ ਮਰਿਆਦਾ ਕਿਉਂ ਕਰਦੇ ਹੋ ਭੰਗ?
ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਦਰਬਾਰ ਸਾਹਿਬ ਦੇ ਅੰਦਰ ਦੀ ਆ, ਜਿੱਥੇ ਆਪਾਂ ਲਾਈਨ 'ਚ ਲੱਗ ਕੇ ਮੱਥਾ ਟੇਕਦੇ ਹਾਂ।
ਇਸ ਪੂਰੀ ਵੀਡੀਓ ਨੂੰ ਦੇਖੋ, ਕੀ ਮਨ ਦੇ ਵਿੱਚ ਆਇਆ, ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ।
ਕੀ ਬਣੂਗਾ ਯਾਰ ਇਦਾਂ ਦੇ ਲੋਕਾਂ ਦਾ, ਹੱਦ ਹੈ, ਦੇਖੋ।
ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਜ਼ਰਾ ਧਿਆਨ ਦੇ ਨਾਲ ਦੇਖਿਓ। ਅਸੀਂ ਗੁਰੂ ਘਰ ਜਾਂਦੇ ਹਾਂ, ਜ਼ਿਆਦਾਤਰ ਦਰਬਾਰ ਸਾਹਿਬ ਦੇਸ਼ੋਂ ਵਿਦੇਸ਼ੋਂ ਸੰਗਤਾਂ ਜਿਹੜੀਆਂ ਹਾਜ਼ਰ ਹੁੰਦੀਆਂ ਨੇ ਗੁਰੂ ਰਾਮਦਾਸ ਜੀ ਦੇ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ। ਲੋਕ ਪੂਰੀ ਸ਼ਰਧਾ ਦੇ ਨਾਲ ਉੱਥੇ ਆਉਂਦੇ ਨੇ, ਲਾਈਨਾਂ ਦੇ ਵਿੱਚ ਲੱਗ ਕੇ ਵਾਹਿਗੁਰੂ ਦਾ ਜਾਪ ਕਰਦੇ ਨੇ ਤੇ ਉੱਥੇ ਹੀ ਇੱਕ ਕੁੜੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਤੇ ਬਹੁਤ ਸਾਰੇ ਸਵਾਲ ਵੀ ਚੁੱਕੇ ਜਾ ਰਹੇ ਨੇ ਕਿ ਇਹ ਕੁੜੀ ਮੋਬਾਈਲ ਤੇ ਗੇਮਾਂ ਖੇਡ ਰਹੀ ਹੈ। ਅਗਰ ਤੁਸੀਂ ਪੂਰੀ ਤਸਵੀਰ ਨੂੰ ਧਿਆਨ ਦੇ ਨਾਲ ਦੇਖੋ ਤਾਂ ਮੋਬਾਈਲ ਤੇ candy crush ਦੀ ਗੇਮ ਚੱਲ ਰਹੀ ਹੈ। ਅਗਰ ਅਸੀਂ ਆਪਣੇ ਗੁਰੂ ਘਰ ਦੇ ਵਿੱਚ ਜਾ ਰਹੇ ਹਾਂ, ਅਸੀਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਜਾ ਰਹੇ ਹਾਂ, ਤੁਹਾਨੂੰ ਕਿੰਨਾ ਕੁ ਜਾਇਜ਼ ਲੱਗਦਾ ਹੈ ਇਸ ਤਰੀਕੇ ਦੇ ਨਾਲ ਆਪਣੇ ਮਨ ਨੂੰ ਭਟਕਾਣਾ ਜਾਂ ਆਪਣਾ ਮਨ ਪਰਚਾਵਾ ਕਰਨਾ? ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਬਾਕੀ ਸੰਗਤਾਂ ਉੱਥੇ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ, ਉਹਨਾਂ ਦਾ ਵੀ ਮਨ ਭਟਕੇਗਾ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖ ਕੇ? ਅਸੀਂ ਜ਼ਰੂਰ ਕਹਿੰਦੇ ਹਾਂ ਕਿ ਅਗਰ ਤੁਸੀਂ ਗਏ ਹੋ, ਤੁਹਾਡੀ ਜ਼ਿੰਦਗੀ ਹੈ, ਤੁਹਾਨੂੰ ਹੱਕ ਹੈ ਤੁਸੀਂ ਜੋ ਵੀ ਕਰਨਾ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਗੁਰੂ ਦੀ ਮਰਿਆਦਾ ਗੁਰੂ ਘਰ ਦੀ ਹੁੰਦੀ ਹੈ, ਅਗਰ ਅਸੀਂ ਉਸ ਨੂੰ ਭੰਗ ਕਰਦੇ ਹਾਂ, ਬਾਕੀ ਸੰਗਤਾਂ ਤੇ ਵੀ ਉਸ ਦਾ ਅਸਰ ਪੈਂਦਾ ਹੈ ਤੇ ਸਭ ਤੋਂ ਵੱਡੀ ਹਾਨੀ ਤਾਂ ਸਾਡੀ ਹੁੰਦੀ ਹੈ। ਅਸੀਂ ਜਿਸ ਗੁਰੂ ਦੇ ਦਰਸ਼ਨ ਦੇ ਲਈ ਚੱਲੇ ਹਾਂ, ਅਸੀਂ ਆਪਣੇ ਆਪ ਨੂੰ ਖੁਸ਼ ਕਰਨ ਤੇ ਲੱਗੇ ਹਾਂ, ਜਦਕਿ ਸਾਨੂੰ ਤਾਂ ਚਾਹੀਦਾ ਸੀ ਅਸੀਂ ਗੁਰੂ ਨੂੰ ਖੁਸ਼ ਕਰੀਏ, ਗੁਰੂ ਦੀ ਬਾਣੀ ਦੇ ਲੜ ਲੱਗੀਏ, ਜੋ ਉੱਥੇ ਕੀਰਤਨ ਚੱਲ ਰਿਹਾ ਹੈ ਉਸ ਦੇ ਵਾਕਾਂ ਨੂੰ ਸੁਣੀਏ, ਕੀ ਸਾਨੂੰ ਗੁਰਬਾਣੀ ਸਮਝਾ ਰਹੀ ਹੈ, ਅਸੀਂ ਉਹਨਾਂ ਸੁਰਾਂ ਨੂੰ ਸੁਣੀਏ। ਪਰ ਅਸੀਂ ਤਾਂ ਗੇਮਾਂ ਖੇਡ ਕੇ ਆਪਣਾ ਮਨ ਪਰਚਾ ਰਹੇ ਹਾਂ। ਤੁਹਾਨੂੰ ਨਹੀਂ ਜਾਇਜ਼ ਲੱਗਦਾ ਕਿ ਅਗਰ ਗੇਮਾਂ ਹੀ ਖੇਡਣੀਆਂ ਹੈ ਤਾਂ ਅਸੀਂ ਪਾਰਕ ਦੇ ਵਿੱਚ ਚਲੇ ਜਾਈਏ, ਆਪਣੇ ਘਰ ਦੇ ਵਿੱਚ ਖੇਡ ਲਈਏ, ਹੋਰ ਕਿਤੇ ਖੇਡ ਲਈਏ, ਪਰ ਗੁਰੂ ਦੀ ਮਰਿਆਦਾ ਭੰਗ ਕਰਨੀ ਤੁਹਾਨੂੰ ਸਹੀ ਲੱਗਦੀ ਹੈ ਕਿ ਗਲਤ ਕਰਨੀ ਲੱਗਦੀ ਹੈ? ਇਹ ਸਵਾਲ ਅਸੀਂ ਤੁਹਾਡੇ ਤੇ ਛੱਡਦੇ ਹਾਂ, ਜੋ ਕਮੈਂਟ ਕਰਕੇ ਤੁਸੀਂ ਆਪਣੀ ਪ੍ਰਤੀਕਿਰਿਆ ਦੱਸਣੀ ਹੈ। ਫਿਲਹਾਲ ਤੁਹਾਨੂੰ ਇਸ ਕੁੜੀ ਦੀ ਵਾਇਰਲ ਹੁੰਦੀ ਵੀਡੀਓ ਦਿਖਾਉਂਦੇ ਹਾਂ।
ਦੋਸਤੋ, ਕੀ ਬਣੂਗਾ ਇਦਾਂ ਦੇ ਲੋਕਾਂ ਦਾ, ਇਹ ਦੇਖੋ। ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਦਰਬਾਰ ਸਾਹਿਬ ਦੇ ਅੰਦਰ ਦੀ ਆ, ਜਿੱਥੇ ਆਪਾਂ ਲਾਈਨ 'ਚ ਲੱਗ ਕੇ ਮੱਥਾ ਟੇਕਦੇ ਹਾਂ। ਇਹ ਬੀਬੀ ਪਿਛਲੇ ਕਾਫੀ ਸਮੇਂ ਤੋਂ ਲਾਈਨ 'ਚ ਲੱਗੀ ਹੋਈ ਗੇਮ ਖੇਡ ਰਹੀ ਆ। ਇਹਨੂੰ ਇੱਕ ਦੋ ਬੰਦੇ ਨੇ ਕਿਹਾ ਵੀ ਤੂੰ ਇਹ ਨਾ ਕਰ, ਪਰ ਨਹੀਂ ਹਟੀ। ਦੇਖੋ, ਲੱਗੀ ਹੋਈ ਆ। ਕੀ ਬਣੂਗਾ ਯਾਰ ਇਦਾਂ ਦੇ ਲੋਕਾਂ ਦਾ, ਹੱਦ ਹੈ, ਦੇਖੋ।